ਲੁੱਟਾਂ ਖੋਹਾਂ ਕਰਨ ਵਾਲੇ ਵਿਅਕਤੀ ਚੜੇ ਪੁਲਿਸ ਦੇ ਹੱਥੀ, ਕੀ ਹੈ ਸਾਰਾ ਮਾਜਰਾ, ਦੇਖੋ ਪੂਰੀ ਵੀਡੀਓ।
ਇਹ ਅਸੀਂ ਮੁਕੱਦਮਾ ਨੰਬਰ ਦਸ ਦੇ ਸੰਬੰਧ ਦੇ ਵਿੱਚ ਕਰ ਰਹੇ ਹਾਂ, ਜਿਹੜਾ ਅਸੀਂ ਆਰਮਜ਼ ਐਕਟ ਦੇ ਵਿੱਚ ਜਿਹੜਾ ਹੈਗਾ ਥਾਣਾ ਏਅਰਪੋਰਟ ਦੇ ਵਿੱਚ ਜਿਹੜਾ ਦਰਜ ਕੀਤਾ ਆ। ਇਸ ਥਾਣੇ ਦੇ ਵਿੱਚ ਇੱਕ ਕਰਨ ਮਸੀਹ, ਸਾਗਰ ਸ਼ਰਮਾ ਅਤੇ ਮਦਨ ਮਸੀਹ ਜਿਹੜਾ ਹੈਗਾ ਆ, ਇਹ ਫੜੇ ਗਏ ਨੇ, ਵਿਅਕਤੀ ਫੜੇ ਗਏ ਨੇ। ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ ਆ ਦੋ ਪਿਸਟਲ ਬੱਤੀ ਬੋਰ, ਪੰਜ ਕਾਰਤੂਸ, ਇੱਕ ਖਿਡੌਣਾ ਪਿਸਟਲ ਤੇ ਇੱਕ ਲੋਹੇ ਦੀ ਕਿੱਟ ਜਿਹੜੀ ਆ ਬਰਾਮਦ ਕੀਤੀ ਹੈ। ਇਹਦੇ ਵਿੱਚ ਦੱਸਣਾ ਚਾਹਾਂਗੇ ਕਿ ਜਿਹੜਾ ਮਦਨ ਮਸੀਹ ਹੈਗਾ, ਇਹਦੇ ਉੱਤੇ ਆਲਰੇਡੀ ਚਾਰ ਮੁਕੱਦਮੇ ਜਿਹੜੇ ਦਰਜ ਹੈਗੇ, ਦੋ ਐਨਡੀਪੀਸੀ ਐਕਟ ਦੇ ਹੈਗੇ ਨੇ ਔਰ ਇੱਕ ਮੁਕੱਦਮਾ ਇਹਦੇ ਉੱਤੇ ਤਿੰਨ ਸੌ ਸੱਤ ਦਾ ਦਰਜ ਹੈਗਾ। ਸੋ ਇਹ ਬੜਾ ਹਾਰਡਕੋਰ ਕ੍ਰਿਮੀਨਲ ਸੀਗਾ ਜਿਹੜਾ ਇਹਨੂੰ ਫੜਿਆ ਗਿਆ ਹੈ ਔਰ ਇਹ 'ਚ ਬੜੀ ਵੱਡੀ ਇਹਨਾਂ ਨੂੰ ਕਾਮਯਾਬੀ ਮਿਲੀ ਹੈ ਐਸਐਚਓ ਏਅਰਪੋਰਟ ਤੇ ਇਹਨਾਂ ਦੀ ਟੀਮ ਨੂੰ।
ਵਿਰਕ ਸਾਹਿਬ, ਲੋਕ ਸਭਾ ਦੀ ਇਲੈਕਸ਼ਨਸ ਨੇ, ਕੀ ਲੱਗਦਾ ਕਿ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ, ਜਿਹੜੇ ਰਿਵਾਲਵਰਸ ਜਿਹਨਾਂ ਕੋਲ ਫੜੇ ਜਾ ਰਹੇ ਨੇ, ਲੱਗਦਾ ਕੋਈ ਅਹ, ਕੋਈ ਅਟੈਕ ਕਰਨ ਦੀ ਕੋਸ਼ਿਸ਼ ਸੀਗੀ ਜਾਂ ਕਿਸ ਤਰ੍ਹਾਂ ਸੀਗਾ ਸਾਰਾ ਜੀ?
ਨਹੀਂ, ਦੇਖੋ, ਇਹ ਤਾਂ ਜਿਹੜੀ ਹੈਗੀ ਨਾ ਡਿਟੈਕਸ਼ਨ ਹੁੰਦੀ ਹੈ, ਮਤਲਬ ਕਿ ਤੁਹਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਹੁੰਦੀ ਹੈ, ਕੋਈ ਬੰਦਾ ਕ੍ਰਿਮੀਨਲ ਕ੍ਰਾਈਮ ਕੋਈ ਕਰ ਰਿਹਾ ਹੁੰਦਾ ਤੇ ਉਹਦੇ ਵਿੱਚ ਜਿਹੜੀ ਤੁਸੀਂ ਹੈਗੀ ਆ ਉਹਨੂੰ ਡਿਟੈਕਟ ਕਰਦੇ ਹੋ, ਇਹ ਤਾਂ ਰੂਟੀਨ ਪੁਲਿਸ ਦਾ ਜਿਹੜਾ ਹੈਗਾ, ਕੋਈ ਐਸੀ ਦੂਸਰੀ ਗੱਲ ਨਹੀਂ ਹੈਗੀ ਇਹਦੇ ਵਿੱਚ।
ਇਹਨਾਂ ਦੀ ਏਜ ਸਰ ਕੀ ਹੈਗੀ ਜੀ?
ਇਹਨਾਂ ਸਾਰਿਆਂ ਦੀ ਏਜ ਜਿਹੜੀ ਹੈਗੀ ਆ ਵੀਹ ਤੋਂ ਪੱਚੀ ਸਾਲ ਦੇ ਵਿੱਚ ਵਿੱਚ ਆ ਔਰ ਇਹਨਾਂ ਦੀ ਐਜੂਕੇਸ਼ਨ ਵੀ ਜਿਹੜੀ ਹੈਗੀ ਆ ਅੱਠ ਤੋਂ ਲੈ ਕੇ ਪਲੱਸ ਟੂ ਤੱਕ ਹੀ ਹੈ।
ਸਰ, ਬੈਕਗ੍ਰਾਉਂਡ ਕੀ ਹੈ ਜੀ ਇਹਨਾਂ ਦੀ?
ਬੈਕਗ੍ਰਾਉਂਡ ਇਹਨਾਂ ਦੀ ਲੁੱਟਾਂ ਖੋਹਾਂ ਕਰਨ ਦੀ ਵਾਰਦਾਤ ਦੀ ਜਿਹੜੀ ਹੈਗੀ ਆ ਔਰ ਇਹਨਾਂ ਦੇ ਮਦਨ ਜਿਹੜਾ ਹੈਗਾ ਉਹਦੇ ਉੱਤੇ ਚਾਰ ਮੁਕੱਦਮੇ ਦਰਜ ਹੈਗੇ ਨੇ ਔਰ ਇਸੇ ਤਰ੍ਹਾਂ ਸਾਗਰ ਜਿਹੜਾ ਹੈਗਾ ਉਹਦੇ ਉੱਤੇ ਇੱਕ ਐਨਡੀਪੀਸੀ ਐਕਟ ਦਾ ਪਰਚਾ ਦਰਜ ਹੈ।
ਸਰ, ਇਹ ਖਾਸ ਏਅਰਪੋਰਟ ਤੋਂ ਫੜੇ ਜਾਂ ਲਾਗੇ ਚਾਗੇ ਕਿਸੇ?
ਏਅਰਪੋਰਟ ਦੇ ਲਾਗੇ ਬਲਸਕੰਦਰ ਪਿੰਡ ਹੈਗਾ, ਉਹਦੀਆਂ ਮੜੀਆਂ ਹੈਗੀਆਂ, ਉੱਥੋਂ ਫੜੇ ਗਏ ਜੀ।
ਸਰ, ਇਲੈਕਸ਼ਨਸ ਵੀ ਨੇ, ਤੁਸੀਂ ਕੀ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ, ਗੁੱਡਸ ਨਜ਼ਰ ਆਉਂਦੀਆਂ ਨੇ, ਜਿਹੜੀਆਂ ਲਵਾਰਸ ਵੀ ਨਜ਼ਰ ਆਉਂਦੀਆਂ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਉਹਨਾਂ ਸਾਰਿਆਂ ਦੇ ਲਈ ਸਾਨੂੰ ਸਾਨੂੰ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਿਟੀਜ਼ਨਸ ਨੂੰ ਅਪੀਲ ਕਰਦੇ ਹਾਂ ਕਿ ਜੇ ਕੋਈ ਵੀ ਤੁਹਾਨੂੰ ਕੋਈ ਸ਼ੱਕੀ ਚੀਜ਼ ਮਿਲਦੀ ਹੈ, ਜਿਹੜੀ ਲੱਗਦੀ ਹੈ ਕਿ ਇਹ ਜਿਹੜੀ ਹੈ ਇਹਦੇ ਵਿੱਚ ਕੋਈ ਚੀਜ਼ ਹੋ ਸਕਦੀ ਹੈ, ਉਹਨੂੰ ਉਹਦੇ ਉਸ ਦੇ ਬਾਰੇ ਜਿਹੜੇ ਆ ਨੀਅਰੈਸਟ ਪੁਲਿਸ ਸਟੇਸ਼ਨ ਹੈ ਉਹਨੂੰ ਜ਼ਰੂਰ ਇਨਫੋਰਮੇਸ਼ਨ ਕੀਤੀ ਜਾਵੇ। Thank you.